ਜੈਪੁਰ ਹਵਾਈ ਅੱਡੇ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ SpiceJet ਦੀ ਇੱਕ ਮਹਿਲਾ ਕਰਮਚਾਰੀ ਨੇ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਯਾਨੀ CISF ਦੇ ਇੱਕ ਕਰਮਚਾਰੀ ਨੂੰ ਥੱਪੜ ਜੜ ਦਿੱਤਾ। ਹੁਣ ਇਸ ਮਾਮਲੇ ਉੱਤੇ SpiceJet ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਮਹਿਲਾ ਅਧਿਕਾਰੀ ਦਾ ਯੌਨ ਉਤਪੀੜਨ ਹੋਇਆ ਹੈ ਅਤੇ ਉਹ ਇਸ ਮਾਮਲੇ ਵਿੱਚ ਆਪਣੇ ਕਰਮਚਾਰੀ ਦੇ ਨਾਲ ਹਨ। ਮਹਿਲਾ ਕਰਮਚਾਰੀ 11 ਜੁਲਾਈ ਨੂੰ ਸਵੇਰੇ 4 ਵਜੇ ਏਅਰਪੋਰਟ ਦੇ ਵਹੀਕਲ ਗੇਟ ਤੋਂ ਅੰਦਰ ਆ ਰਹੀ ਸੀ। ਇਸ ਸਮੇਂ ਉਹਨਾਂ ਨੂੰ ASI Giriraj ਪ੍ਰਸਾਦ ਨੇ ਰੋਕ ਦਿੱਤਾ ਤੇ ਕਿਹਾ ਕਿ ਤੁਸੀਂ ਇਸ ਗੇਟ ਤੋਂ ਅੰਦਰ ਨਹੀਂ ਜਾ ਸਕਦੇ, ਤੁਹਾਨੂੰ ਇੱਥੋਂ ਅੰਦਰ ਜਾਣ ਦੀ ਆਗਿਆ ਨਹੀਂ ਹੈ। CFI ਅਧਿਕਾਰੀ ਨੇ ਦੱਸਿਆ ਕਿ ਮਹਿਲਾ ਕਰਮਚਾਰੀ ਨੂੰ ਏਅਰਲਾਈਨ ਦੇ ਕਰੂ ਦੇ ਗੇਟ ਤੇ ਚੈਕਿੰਗ ਕਰਾਉਣ ਲਈ ਕਿਹਾ ਗਿਆ, ਪਰ ਉਸ ਵੇਲੇ ਉੱਥੇ ਕੋਈ ਮਹਿਲਾ ਕਰਮਚਾਰੀ ਨਹੀਂ ਸੀ। ਇਸ ਮਾਮਲੇ ਤੇ ਜੈਪੁਰ ਹਵਾਈ ਅੱਡੇ ਦੇ SHO ਦਾ ਕਹਿਣਾ ਹੈ ਕਿ ASI ਨੇ ਮਹਿਲਾ ਦੀ ਜਾਂਚ ਲਈ ਇੱਕ ਮਹਿਲਾ ਕਰਮਚਾਰੀ ਨੂੰ ਬੁਲਾਇਆ ਸੀ, ਪਰ ਤਦ ਤੱਕ ਬਹਿਸ ਜ਼ਿਆਦਾ ਵੱਧ ਗਈ ਅਤੇ ਮਹਿਲਾ ਕਰਮਚਾਰੀ ਨੇ CFI ਕਰਮਚਾਰੀ ਨੂੰ ਥੱਪੜ ਜੜ ਦਿੱਤਾ। ਉਹਨਾਂ ਨੇ ਦੱਸਿਆ ਕਿ ਮਹਿਲਾ ਕਰਮਚਾਰੀ ਦੇ ਖਿਲਾਫ ਭਾਰਤੀ ਦੰਡ ਸੰਹਿਤਾ ਦੀ ਧਾਰਾ 121 ਅਤੇ 132 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਮਹਿਲਾ SpiceJet Airline ਵਿੱਚ ਫੂਡ ਸੁਪਰਵਾਈਜ਼ਰ ਹੈ। ਮਾਮਲੇ ਉੱਤੇ ਏਅਰਲਾਈਨ ਨੇ ਕਿਹਾ ਹੈ ਕਿ ਜੈਪੁਰ ਹਵਾਈ ਅੱਡੇ ਤੇ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਇਸ ਵਿੱਚ SpiceJet ਦੀ ਇੱਕ ਮਹਿਲਾ ਸੁਰੱਖਿਆ ਸਟਾਫ ਮੈਂਬਰ ਅਤੇ ਇੱਕ ਪੁਰਸ਼ CIS ਕਰਮਚਾਰੀ ਸ਼ਾਮਲ ਸਨ। ਸਟੀਲ ਦੇ ਗੇਟ ਤੇ ਇੱਕ ਕੈਟਰਿੰਗ ਵਾਹਨ ਨੂੰ ਐਸਕਾਰਟ ਕਰਦੇ ਸਮੇਂ ਸਾਡੀ ਮਹਿਲਾ ਸੁਰੱਖਿਆ ਸਟਾਫ ਮੈਂਬਰ ਨੂੰ ਰੋਕਿਆ ਗਿਆ। ਉਸ ਕੋਲ ਬਿਊਰੋ ਵੱਲੋਂ ਜਾਰੀ ਕੀਤਾ ਗਿਆ ਵੈਧ ਏਅਰਪੋਰਟ ਐਂਟਰੀ ਪਾਸ ਸੀ। CFI ਕਰਮਚਾਰੀ ਨੇ ਗਲਤ ਭਾਸ਼ਾ ਦੀ ਵਰਤੋਂ ਕੀਤੀ। SpiceJet ਇਸ ਤੇ ਤੁਰੰਤ ਕਾਰਵਾਈ ਕਰ ਰਿਹਾ ਹੈ। ਇਹ ਇੱਕ ਮਹਿਲਾ ਕਰਮਚਾਰੀ ਦੇ ਖਿਲਾਫ ਜਿਨਸੀ ਸ਼ੋਸ਼ਣ ਦਾ ਇੱਕ ਗੰਭੀਰ ਮਾਮਲਾ ਹੈ। ਅਸੀਂ ਸਥਾਨਕ ਪੁਲਿਸ ਨਾਲ ਸੰਪਰਕ ਕੀਤਾ ਹੈ ਅਤੇ ਅਸੀਂ ਆਪਣੇ ਕਰਮਚਾਰੀ ਦੇ ਨਾਲ ਮਜ਼ਬੂਤੀ ਨਾਲ ਖੜ੍ਹੇ ਹਾਂ ਅਤੇ ਉਸ ਨੂੰ ਪੂਰਾ ਸਮਰਥਨ ਪ੍ਰਦਾਨ ਕਰਨ ਲਈ ਵਚਨਬੱਧ ਹਾਂ। SHO ਨੇ ਕਿਹਾ ਹੈ ਕਿ ASI ਦੀ ਸ਼ਿਕਾਇਤ ਦੇ ਆਧਾਰ ਤੇ ਅਸੀਂ ਪੀੜਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।